ਬੰਦਿਆਂ ਨੇ ਨਹੀਂ ਕੋਈ ਦੂਆ ਹੁੰਦਾ, ਜਾਣਕਾਰੀ ਹੁੰਦੀ ਉਹਨਾਂ ਨੂੰ, ਉਹ ਮਾੜਾ ਮੋਟਾ ਜਿਹਾ ਕਰ ਦਿੰਦੇ ਆ। ਤੇ ਜੇ ਕਈ ਹੁੰਦੇ ਤਾਂ ਹੁਣ ਪਿੱਛੇ ਡਾਕਟਰ ਦਾ ਕੀਤਾ ਸੀ, ਉਹ ਡਾਕਟਰ ਨੇ ਸਾਨੂੰ ਉਹਨਾਂ ਹਸਪਤਾਲ ਨਵਾਂ ਸ਼ਹਿਰ, ਉਹਨੇ ਸਾਨੂੰ ਕਿਹਾ, ਕਹਿੰਦੇ ਵੀ ਤੁਸੀਂ ਇੱਥੇ ਰੈਫਰ ਕਰੋ। ਮੈਂ ਕਿਹਾ ਹੁਣ ਦਿਮਾਗ 'ਚ ਨਹੀਂ ਮੇਰੇ ਫਿਰ ਕੋਈ ਦੱਸੋ।
ਧੱਕ ਪੈ ਰਹੀ ਹੈ ਪੂਰੀ।
ਭਾਈ ਰਮਨ ਪਲਾ ਦੇ ਯਾਰ ਬੜੀ
ਤੇ ਆਜੋ ਆਜੋ ਭਾਈ।
ਉਦਾਂ ਹੀ ਮਾਤੀ ਵੱਜੀ ਗਈ।
ਚੱਲ ਰਿਹਾ ਸ਼ੂਟ ਪੂਰਾ, ਦੁਬਾਰਾ ਤੋਂ ਹੋਇਆ ਲਾਈਵ, ਇਹਨੂੰ ਵੀ ਸ਼ੇਅਰ ਕਰਿਓ ਮੇਰਾ ਭਰਾ।
ਨੰਗਲ ਸੀਰਾ ਦਸ ਕਿਲੋਮੀਟਰ। ਹਾਂ, ਬਾਸ ਬਾਸ, ਉਹਨੂੰ ਗਰੀਬ ਦਾਸ ਮੰਦਰ ਕਹਿੰਦੇ ਜਿਹਨੂੰ। ਉਹ ਤੋਂ ਉਸ ਤੋਂ ਅੱਗੇ ਆ ਮਤਲਬ ਹੋਟਲ। ਉਹ
ਆਰਟ ਕਰਿਆ ਪੀ ਬੀ ਜ਼ੀਰੋ ਅੱਠ ਤੁਹਾਡਾ ਆਪਣਾ ਚੈਨਲ, ਠੀਕ ਹੈ ਜੀ, ਫੋਲੋ ਕਰਿਓ। ਠੀਕ।
ਨਹੀਂ ਨਹੀਂ ਨਹੀਂ, ਚਲੋ ਜੀ, ਡਨ।
ਉਹ ਇੱਥੇ ਕਲਰ ਕੁਲਰ ਤਾਂ ਨਹੀਂ ਹਟਾਉਣੇ ਪਿੱਛੇ ਪਾਉ ਹੈਗੇ ਆ, ਅਨਾਰ ਦੋ
ਹੈਗੇ ਭਾਈ, ਹੈਗੇ ਭਾਈ।
ਗਾਮੀ।
ਉੱਥੇ ਘੈਂਟ ਆਵੇ ਥੋੜੀ ਲੁੱਕ।
ਚਾਚਾ ਗਾਮੀ, ਚਾਚਾ ਸਾਗਰ, ਗਾਮੀ ਨੂੰ ਭੇਜੀ। ਚਾਚਾ ਆਈ। ਚੱਲ ਰਿਹਾ ਸ਼ੂਟ ਪੂਰਾ, ਠੀਕ ਹੈ ਜੀ।
ਗਾਮੀ ਭਰਾ।
ਤੇ
ਕੰਮੇ ਹੋ ਚੱਲਾ ਯਾਰ ਇਹਦਾ ਯਾਰ, ਟਰੈਕਟਰ ਵਾਲਾ ਉਹ ਭਾਈ ਪੈਰ ਚੜ ਗਈ ਉਹਦੇ ਉੱਪਰ ਯਾਰ।
ਇਹਦਾ ਕੰਮ ਹੀ ਅੰਤਰਾ ਹੋ ਜਾਂਦਾ ਜੀ।
ਹਾਂਜੀ,
ਸ਼ੂਟ ਚੱਲ ਰਿਹਾ ਪੂਰਾ।
ਜਾਣਾ ਨਾਲ? ਹਾਂ ਹਾਂ, ਨਾਲ ਚਲੋ, ਪਿੱਛੇ ਉਹ ਕਾਊਂਟਰ ਤੇ ਬਹਿ ਜਾ, ਉੱਪਰ ਚੜ ਕੇ।
ਰਮਾਲ ਲਾ ਲਾ ਰਮਾਲ।
ਰਮਾਲ ਲਾ ਲਓ, ਰਮਾਲ ਲਾ ਲਓ ਭਾਈ।
ਓਏ ਰੀਲ ਬਣਾ ਦੋਗੇ ਮਤਲਬ ਵੀਡੀਓ ਉਹਨੂੰ ਜਦੋਂ ਸਾਰਾ ਤੇ ਬਣਾਈ ਜਾਣਗੇ।
ਹਮ,
ਉੱਪਰ ਉਹ ਉਹਦਾ ਸਪੀਕਰ ਨੇ, ਸਪੀਕਰ ਤੇ ਬਹਿ ਜਾ ਪਿੱਛੇ।
ਬਣਾ ਦੇ ਯਾਰ ਵਧੀਆ ਤਰੀਕੇ ਨਾਲ।
ਬਹਿ ਜਾ ਉੱਥੇ, ਬਹਿ ਜਾ।
ਭਾਜੀ, ਉਹ ਫੜ ਲਓ ਕਿੱਥੇ।
ਬਸ ਠੀਕ ਹੈ।
ਬਣਾਈ ਚੱਲ, ਇੱਦਾਂ ਇੱਦਾਂ ਬਣਾਈ ਚੱਲ, ਕੋਈ ਤਾਂ ਬਾਅਦ ਚੋਂ ਕਰ ਲਾਂਗੇ।
ਸ਼ੂਟ ਚੱਲ ਰਿਹਾ ਪੂਰਾ ਨਜ਼ਾਰੇਦਾਰ। ਤੇ
ਕਰੀਏ ਸਟਾਰਟ।
ਪਹਿਲਾਂ ਭਾਈ, ਪਹਿਲਾਂ ਭਾਈ ਫੇਸ ਡਾਊਨ ਕਰੇ ਸਾਰੇ ਜਣੇ ਭਾਜੀ, ਫੇਸ ਡਾਊਨ ਕਰਿਓ, ਫੇਸ ਡਾਊਨ।
ਹੌਸਲੇ ਤੇ ਕਿਤੇ ਟਾਈਟੈਨਿਕ ਵਾਲਾ ਨਾ ਭਾਈ ਬਣਾ ਲਿਓ ਸਰਦਾਰ ਜੀ ਹੋ ਗਿਆ।
ਜੇ ਮੈਂ ਕਹੂੰਗਾ ਨਾ ਅਪ ਕਰ, ਅਪ ਕਰਨਾ ਭਾਈ। ਡਾਊਨ ਕਰੇ ਫੇਸ।
ਫੇਸ ਡਾਊਨ ਕਰ ਲੈ ਮਿਸ਼ੂ।
ਮਿਸ਼ੂ ਫੇਸ ਡਾਊਨ ਕਰ। ਥੱਲੇ ਰੱਖ ਫੇਸ, ਥੱਲੇ ਰੱਖ, ਨੀਚੇ ਰੱਖ, ਨੀਚੇ ਰੱਖ ਫੇਸ।
ਛੋਟੀਆਂ ਸੱਟ ਦੇ ਪਿੱਛੇ।
ਜਦੋਂ ਮਿਊਜ਼ਿਕ ਸ਼ੁਰੂ ਆ ਹੈਪੀ ਵਾਲੀ ਉਹਦੇ ਵਾਲੀ ਗੱਡੀ ਆ
ਅਪ ਕਰਿਓ।
ਹਾਂ।
ਸਨੀ ਵਾਲੀ ਆ, ਉੱਤੇ ਕੀ ਰੱਖਿਆ ਹੋਇਆ ਸਨੀ ਵਾਲੀ ਗੱਡੀ ਤੇ?
ਸ਼ੂਟ ਚੱਲ ਰਿਹਾ।
ਕੀ ਰੱਖਿਆ?
ਕੈਮਰੇ ਵਾਲੀ ਕੱਟਿਆ ਸਨੀ।
ਹੂੰ।
ਆਜੋ, ਕਰੋ ਬਈ।
ਕਰੀਏ ਪਲੇ?
ਹਾਂਜੀ, ਕਰੋ ਪਲੇ, ਸੌਂਗ ਕਰੋ ਪਲੇ।
ਆਹ ਲਾ ਲੈਣ ਦੋ ਪਹਿਲਾਂ।
ਭਾਜੀ ਇੱਕ ਇੱਕ ਉਹ ਭਾਜੀ ਨਾਲੇ ਚੱਲਦੀ ਤੇ ਸੱਟ ਦੇਣੀ ਪਿੱਛੇ।
ਤੱਕ ਪੈ ਰਹੀ ਆ ਪੂਰੇ।
ਉਹ ਚੱਲਦੀ ਤੇ ਭਾਈ, ਚੱਲਦੀ ਚੱਲਦੀ ਤੇ।
ਭਾਈ ਸਿੱਟਣੀ ਹੈ।
ਆ ਪਿੱਛੇ ਸਿੱਟਣੀ ਆ ਉਧਰ ਪਾਸੇ।
ਨਹੀਂ ਭਾਈ, ਸਿੱਟੀ ਨਾ, ਸਿੱਟੀ ਨਾ ਭਾਈ, ਸਿੱਟੀ ਨਾ ਭਾਈ, ਮੇਰੀ ਗੱਲ ਸੁਣ, ਸਿੱਟੀ ਨਾ ਭਾਈ।
ਨਹੀਂ, ਉਹ ਪਰੇ ਸੱਟ ਦਿੰਦੇ।
ਹੈਲੋ ਹੈਲੋ ਹੈਲੋ, ਕੀ ਹਾਲ ਹੈ ਭਰਾ?
ਪਹਿਲਾਂ ਪਹਿਲਾਂ ਹਵਾ ਦੇ ਲੋ ਕਿੱਧਰ ਦੀ ਆ ਭਾਈ।
ਪਿੱਛੇ ਸੱਟ ਦੇਣੀ ਉਹ ਪਰਲੇ ਪਾਸੇ।
ਸ਼ੂਟ ਚੱਲ ਰਿਹਾ ਵੀਰ।
ਉੱਧਰ ਦੀ ਹਵਾ ਭਾਈ, ਇੱਥੇ ਇੱਥੇ ਖੜ ਜੀ, ਇੱਥੇ ਖੜ ਜੀ, ਸਾਈਡ ਤੇ ਖੜ ਕੇ
ਹਾਂ।
ਦੁਬਾਰਾ ਤੋਂ ਲਾਈਵ ਹੋਇਆ, ਦੁਬਾਰਾ ਤੋਂ ਹੋਇਆ ਲਾਈਵ।
ਤਾਂ ਘੁਮਾ ਦੀ ਭਾਈ, ਆ ਵੀ ਜਾਈਏ ਨੇ।
ਉਹ ਮੈਂ ਕਹਿੰਦਾ ਬੰਗੜ ਸਾਹਿਬ ਪਿੱਛੇ
ਸ਼ੂਟ ਚੱਲ ਰਿਹਾ ਵੀਰ।
ਇਦਾਂ ਕਰੋ ਬੰਗੜ ਸਾਹਿਬ, ਮੇਰੀ ਗੱਲ ਸੁਣੋ ਬੰਗੜ ਸਾਹਿਬ,
ਫੋਟੋ ਕਰਾਵਾਂਗੇ ਤਾਂ ਵੀਡੀਓ।
ਇਹ ਮੁੰਡੇ ਨੂੰ ਨਾ
ਇੱਦਾਂ ਕਰੋ, ਥੱਲੇ ਹੋਰ ਰੱਖ ਲਓ ਨਾ, ਕਵਰ ਰੱਖ
ਟਰੈਲੀ ਦੇ ਉੱਲੇ ਖੜਾ ਕਰੋ, ਹਵਾ ਵੀ ਉੱਧਰਲੀ ਆ।
ਇੱਧਰਲੇ ਪਾਸੇ ਕਰ ਦਿਓ ਟਰਾਲੀ ਦੇ ਉਹਲੇ। ਬੰਗੜ ਬੰਗੜ, ਇਹ ਮੁੰਡੇ ਨੂੰ ਨਾ ਪਿੱਛੇ ਖੜਾ ਕਰ ਦਿਓ ਟਰਾਲੀ ਦੇ ਉਹਲੇ ਇਹਨੂੰ।
ਉਹ ਭਾਜੀ, ਉਹ ਹਵਾ ਉਧਰ ਲਈ ਆ, ਦੱਸੋ।
ਅੱਛਾ ਅੱਛਾ।
ਹਾਂ
ਨਹੀਂ, ਹਵਾ ਉਧਰ ਹੀ ਆਣੀ ਨਾ, ਹਵਾ ਉਧਰ ਹੀ ਆਣੀ ਆ।
ਚੱਲ ਰਿਹਾ ਸ਼ੂਟ ਵੀਰ,
ਮੈਂ ਕਹਿੰਦਾ ਉੱਥੇ ਪਿੱਛੇ ਸਟਾ ਦਿੰਦੇ ਆ ਯਾਰ।
ਭਾਜੀ, ਫੇਰ ਪਿੱਛੇ ਨੂੰ ਹੋਰ ਪੈ ਜਾਣੀ ਉਹ।
ਤੁਹਾਡੇ ਸਾਹਮਣੇ ਹੀ ਆ।
ਉਹ ਨਹੀਂ, ਪਿੱਛੇ ਤਾਂ ਨੂੰ ਹੋਣੀ ਆ।
ਹੂੰ
ਆਹੋ, ਇਹ ਦੇ ਸਹੀ ਆ, ਨਹੀਂ ਤਾਂ।
ਹੂੰ ਦੇਖ ਲਓ ਸ਼ੂਟਿੰਗ ਤੇ ਮਿਹਨਤ ਕਿੰਨੀ ਆਉਂਦੀ ਆ ਵੀਰੋ, ਠੀਕ ਹੈ ਜੀ। ਮਿਹਨਤ ਕਿੰਨੀ ਬਹੁਤ ਆਉਂਦੀ ਹੈ ਨਾ ਭਾਜੀ, ਬਹੁਤ ਜ਼ਿਆਦਾ ਹੀ ਆਉਂਦੀ ਹੈ ਮਿਹਨਤ, ਠੀਕ ਹੈ ਜੀ।
ਬਹੁਤ ਜ਼ਿਆਦੀ ਭਾਜੀ।
ਬਾਰ-ਬਾਰ ਸ਼ੂਟ ਕਰਨਾ ਪੈਂਦਾ, ਫਿਰ ਨਿਗਾਹ ਟਿਕਾਉਣੀ ਪੈਂਦੀ ਹੈ, ਠੀਕ ਹੈ ਜੀ।
ਚਲੋ ਕਰੀਏ ਸਟਾਰਟ।
ਹੂੰ।
ਲੈਸ ਨਹੀਂ ਪਾ।
ਇਸ ਕਰਕੇ ਪਤਾ ਸਹਿਯੋਗ ਮੰਗਦੇ ਆ ਅਸੀਂ
ਸਹਿਯੋਗ।
ਹਾਂ,
ਵੀ ਦਿਆ ਕਰੋ।
ਸਿੱਟਣੀ ਨਹੀਂ
ਬਹੁਤ ਮਿਹਨਤ, ਕਿੰਨੇ ਬੰਦੇ ਲੱਗੇ ਹੁੰਦੇ ਆ ਨਾ, ਦੇਖੋ ਕਿੰਨਾ ਅ, ਸਾਰੇ ਮੁੰਡੇ ਲੱਗੇ ਹੋਏ ਆ ਦੇਖੋ।
ਸਹੀ ਗੱਲ। ਹਾਂ, ਸਹੀ ਆ, ਹਾਂ, ਸਹੀ ਆ।
ਚਲੋ ਚਲੋ ਕਰੀਏ ਡਨ। ਚਲੋ ਜੀ, ਚਲੋ ਜੀ। ਸੇਵ ਕਰੀ ਨਾਲ ਦੀ।
ਸੋ ਪਸਾ ਮੜਾ ਪਿੱਛੇ ਹੋ।
ਤੇ ਸਾਡੇ ਭਾਜੀ ਸੁੱਖ ਸਹੋਤਾ ਜੀ,
ਜੀ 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 ਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਨਹੀਂ ਆਉਂਦਾ ਵਿੱਚ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਜੀ?
ਵਧੀਆ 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 ਵੀਰੇ, ਤੁਸੀਂ ਦੱਸੋ ਕਿੱਦਾਂ?
ਬਹੁਤ ਘੈਂਟ ਕੰਮ ਕਰ ਰਹੇ ਆ ਭਾਜੀ।
Thank you ਵੀਰੇ ਜੀ, thank you, thank you.
ਹਾਂਜੀ ਹਾਂਜੀ। ਤੇ
ਆਹ ਬਹਿ ਚੱਲਿਆ ਮੈਂ ਯਾਰ,
ਕਰੀਏ।
ਨਾਲੇ ਗਾਲਾਂ ਨਾਲੇ ਭਰਾ।
ਹੂੰ ਸ਼ੂਟਿੰਗ ਦਾ
ਚਲੋ ਜੀ, ਰੈਡੀ,
ਵੀਡੀਓ ਬਣਾ ਲਿਓ ਬਾਬਾ ਜੀ, ਪਾਉਣੀ ਆ ਆਪਾਂ।
ਰੋਲਿੰਗ,
ਭਾਜੀ, ਵੀਡੀਓ ਬਣਾ ਲਿਓ।
ਹਜੇ ਬਾਅਦ ਚ ਲਾਈ, ਪਹਿਲਾਂ ਗਾਣਾ ਚੱਲ ਲੈਣ।
ਚਲੋ ਮਿਊਜ਼ਿਕ, ਐਕਸ਼ਨ।
ਗਾਣਾ ਸਾਨੂੰ ਬੰਦ ਕਰਨਾ ਪੈਣਾ ਵੀਰੋ, ਸੌਰੀ ਇਸ ਲਈ ਮਾਈਕ ਬੰਦ ਕਰਨਾ ਪੈਣਾ, ਕਾਪੀਰਾਈਟ ਆ ਜਾਣਾ, ਠੀਕ ਹੈ ਜੀ। ਤੇ
ਧੰਨ ਮਾਪੇ ਜਿਨ੍ਹਾਂ ਦਿੱਤੀ ਐ ਗੁੜਤੀ ਨਿਆਰੀ ਬਾਬਾ ਸਾਹਿਬ ਦੀ, ਹੌਸਲੇ।
ਘੈਂਟ ਸ਼ੂਟਿੰਗ, ਘੈਂਟ ਸ਼ੂਟਿੰਗ ਚੱਲ ਰਹੀ ਹੈ ਵੀਰਾਂ ਦੀ, ਘੈਂਟ ਸ਼ੂਟਿੰਗ ਚੱਲ ਰਹੀ ਹੈ ਵੀਰਾਂ ਦੀ, ਬਹੁਤ ਮਿਹਨਤ ਕਰ ਰਹੇ ਆ, ਬਹੁਤ ਜ਼ਿਆਦਾ, ਠੀਕ ਹੈ ਜੀ। ਤੁਸੀਂ ਜ਼ਰੂਰ ਜਾ ਕੇ ਸੁਣਿਓ Song ਜਾ ਕੇ, ਠੀਕ ਹੈ ਜੀ।
Volume ਬੁਲਾ ਨਾਲੇ ਹੈਪੀ ਭਾਜੀ।
ਚੈਨਲ ਦਾ ਨਾਮ ਮੈਂਸ਼ਨ ਕਰ ਦਾਂਗਾ ਮੈਂ, ਠੀਕ ਹੈ ਜੀ।
ਇੱਕ ਹੋਰ ਬਾਲ ਕੇ ਸੱਟ ਦੇ ਮਾੜੇ ਮੇਰਾ ਭਾ, ਬਾਲੀ ਸਲੋ ਨਾ ਨਾ ਸਿੱਟੀ ਆ, ਮੋਹਰਲੇ ਟਾਇਰਾਂ ਦੇ ਕੋਲ ਰਵੇ ਬਸ, ਮੋਹਰਲੇ ਟਾਇਰਾਂ ਤੋਂ ਥੋੜੀ।
ਆ ਜਿੱਥੇ ਕ ਭਾਈ ਖੜਾ ਉੱਥੇ ਛੇਤੀ ਮਾਰੇ।
ਸਰਦਾਰ।
ਦੇਖੋ ਕਿੰਨੀ ਮਿਹਨਤ ਲੱਗ ਰਹੀ ਹੈ, ਕਿੰਨੀ, ਠੀਕ ਹੈ ਜੀ।
ਸਹੀ ਹੈ, ਸਹੀ ਆ।
Song ਸ਼ੂਟ ਕਰਨਾ
ਉਹ ਮੂੰਹ
ਉਹ ਇੱਧਰ ਮੂੰਹ ਉੱਧਰ ਨੂੰ ਕਰਦੇ ਭਾਈ।
ਸੋਚਾ ਨਹੀਂ, ਠੀਕ ਹੈ।
ਘੁਮਾ ਦੇ, ਘੁਮਾ ਦੇ, ਘੁਮਾ ਦੇ, ਤੂੰ ਕਰਦੇ।
ਤੇ ਦੇਖੋ
ਹਾਂ, ਬਸ ਸਹੀ ਆ। ਹਾਂ, ਆ ਜਾ ਬਾਹਰ।
ਹੂੰ ਹੂੰ ਇੰਡੀਅਨ ਚੈਂਪੀਅਨ ਵੀਰ ਆ ਇਹ, ਠੀਕ ਹੈ ਜੀ। ਇੰਡੀਆ ਦਾ ਐਨ ਗੋਲਡ ਮਿਲਿਆ ਵੀਰ ਨੂੰ ਤੱਕ ਪਾਈ ਸੀ ਭਾਈ ਨੇ
ਭਾਈ ਕੀ ਕਰਦੇ?
ਕੱਟ ਕੇ ਦੁਬਾਰਾ ਲਾ ਕਹਿਣਾ, ਬਹੁਤ ਮੈਚ ਹੋ ਰਹੀ।
ਭਲਵਾਨੀ ਦੇ ਵਿੱਚ ਤੇ,
ਦੁਬਾਰਾ ਲਾ, ਸਟਾਰਟਿੰਗ ਲਾ ਤੁਸੀਂ।
ਕੱਟ ਕਰਦੇ ਭਾਜੀ।
ਠੀਕ ਹੈ ਜੀ। ਸ਼ੂਟ ਦੇਖੋ ਕਿੰਨੇ ਵੀਰ।
ਕੀ ਭਾਜੀ? ਹਾਂ ਹਾਂ, ਓਕੇ ਆ। ਬਸ ਉਹ ਤਾਂ ਦੋ ਚਾਰ ਵਜੇ ਬੰਦ ਹੋ ਗਿਆ ਸੀ ਤਾਂ ਮੈਂ ਕਹਿ ਰਿਹਾ।
ਚੱਲ ਰਿਹਾ ਸ਼ੂਟ ਪੂਰਾ।
ਮੁੜ ਕੇ ਸਿੰਕ ਮੁੜ ਕੇ ਮੈਚ ਨਹੀਂ ਨਾ।
ਫਲੋ ਜਿਹਾ ਟੁੱਟ ਗਿਆ, ਫਲੋ ਜਿਹਾ, ਫਲੋ ਟੁੱਟ ਗਿਆ।
ਫਲੋ ਟੁੱਟ ਗਿਆ ਨਾ।
ਹੂੰ
ਚਲੋ ਭਾਈ।
ਹੂੰ, ਇੱਧਰ ਗਾਣਾ ਸ਼ੂਟ ਕਰਦੇ ਆ ਹਵੇਲੀ 'ਚ।
ਨਹੀਂ, ਕੋਰਸ ਨਹੀਂ ਨਾ ਹੈਗਾ ਇਹ, ਉਹਨਾਂ ਦਾ ਹੀ ਆ ਇਕੱਲਾ। ਜੇ ਕੋਰਸ ਹੁੰਦਾ ਫੇਰ ਤਾਂ ਤੁਸੀਂ ਬੋਲਣਾ ਸੀ ਨਾ ਮਗਰ।
ਹੂੰ।
ਚਲੋ।
ਵੇਖ ਲਓ ਕਿਵੇਂ ਸੱਜ ਧੱਜ ਕੇ।
ਇਹ ਤੱਕ ਪੈ ਰਹੀ ਆ ਪੂਰੀ ਸ਼ੂਟਿੰਗ ਦੇ ਵਿੱਚ ਵੀਰੋ, ਠੀਕ ਹੈ ਜੀ। ਅਤੇ ਬਹੁਤ ਜ਼ਿਆਦਾ ਮਿਹਨਤ ਲੱਗ ਰਹੀ ਆ। ਮੈਂ ਕਿਤੇ ਅਸੀਂ ਤਾਂ ਚੱਲ ਲਾਈਵ ਕਰਕੇ ਦੂਜੇ ਹੋ ਜਾਂਦੇ ਹਾਂ, ਦੇਖੋ ਕਿੰਨੀ ਮਿਹਨਤ ਚੱਲ ਰਹੀ ਆ, ਠੀਕ ਹੈ ਜੀ। ਅਤੇ ਅਸੀਂ ਤਾਂ ਕੈਮਰਾ ਸਿੱਧਾ ਕਰ ਦਿੰਦੇ ਹਾਂ ਲਾਈਵ ਕਰ, ਪਰ ਬਹੁਤ ਜ਼ਿਆਦਾ ਇਹ ਮਿਹਨਤ ਲੱਗਦੀ ਆ। ਸੌਂਗ ਕਿਤੇ ਸੌਖੇ ਨਹੀਂ ਬਣਨੇ, ਠੀਕ ਹੈ ਜੀ। ਅਤੇ ਵਾਰ ਵਾਰ ਸ਼ੂਟ ਕਰਨਾ ਪੈਂਦਾ, ਠੀਕ ਹੈ। ਅਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਮਿਹਨਤ ਕਿੰਨੀ ਆ ਰਹੀ ਆ, ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਹੈ ਜੀ।
ਹੌਸਲੇ ਬੁਲੰਦ ਸੋਚਾਂ ਉੱਚੀਆਂ।
ਲਾਈਕ ਕਰ ਦਿਓ, ਫੋਲੋ ਕਰੋ ਆਪਣੇ ਪੀ ਬੀ ਜ਼ੀਰੋ ਅੱਠ ਚੈਨਲ ਨੂੰ।
ਬਣ ਗਈ ਉਹ ਨਿਆਰੀ ਬਾਬਾ ਸਾਹਿਬ ਦੀ।
ਇਹ ਭਾਈ ਦਾ ਗਾਣਾ, ਠੀਕ ਹੈ ਜੀ, ਲਿਖਿਆ ਭਾਈ ਨੇ। ਲਓ ਜੀ, ਹੋ ਗਿਆ, ਠੀਕ ਹੈ ਜੀ। ਅਤੇ ਸਾਡੇ ਸਾਹਮਣੇ ਹੀ ਆ ਸ਼ੂਟ ਚੱਲਦਾ,
ਇਹਨਾਂ ਨੂੰ ਪਰੇ ਆਇਓ ਭਾਜੀ, ਭਾਈ ਆਇਓ।
ਠੀਕ ਹੈ। ਅਤੇ ਬਾਕੀ ਤੁਹਾਡੇ ਸਾਹਮਣੇ ਸ਼ੂਟ ਚੱਲ ਰਿਹਾ
ਉਹ ਨਾ ਇਦਾਂ ਕਰਿਓ, ਜਦੋਂ ਨਾ ਉਹ ਅਨਪੜ੍ਹਤਾ ਵਾਲੀ ਗੱਲ ਆਉਂਦੀ ਹੈ ਨਾ,
ਅਤੇ ਤੱਕ ਪੈ ਰਹੀ ਆ ਪੂਰੀ, ਠੀਕ ਹੈ।
ਅਨਪੜ੍ਹਤਾ ਦੀ ਜਦੋਂ ਗੱਲ ਆਉਂਦੀ ਹੈ ਨਾ,
ਠੀਕ ਹੈ ਜੀ, ਸ਼ੂਟ ਚੱਲ।
ਸਹੀ ਸੀ।
ਹਾਂ, ਸਹੀ ਸੀ।
ਤਰੀਕ ਵਾਲੇ ਦੇ ਬਾਂਸਰ ਬਣਾ, ਬਾਂਸਰ ਬਣ ਜਾਂਦਾ।
ਕੀ ਡਿੱਗ ਗਿਆ?
ਇੱਕ ਤੁਹਾਡਾ ਸ਼ਾਟ ਲੈਣਾ।
ਤੇ ਹੋ ਗਿਆ ਸ਼ੂਟ ਪੂਰਾ, ਠੀਕ ਹੈ ਜੀ, ਬਾਰ-ਬਾਰ ਕੀਤੇ ਤੇ ਹੋਇਆ। ਠੀਕ ਹੈ ਜੀ, ਤੇ ਸ਼ੇਅਰ ਕਰਿਓ, ਲਾਈਕ ਕਰਿਓ। ਹੁਣ ਲੋਕ ਕੇ ਲਾਈਵ ਹੋਵਾਂਗੇ ਥੋੜਾ ਟਾਈਮ, ਠੀਕ ਹੈ ਜੀ। ਤੇ ਅਗਲੇ ਸ਼ਾਟ ਦੇ ਵਿੱਚ ਦੇਖੋ ਕਿੰਨੀ ਮਿਹਨਤ,
ਆਜ ਬੁਲਾ ਰਾਜੂ ਇੱਧਰ ਸਾਰੇ ਬੰਦੇ।
ਬਣਾਉਂਦੇ ਆ ਨਾ ਫਿਲਹਾਲ ਲਈ ਛੱਡਿਓ ਨਾ।
ਅੱਗੇ ਕਿੰਨੀ ਮਿਹਨਤ ਆਉਂਦੀ ਹੈ ਦੇਖੋ।
ਭਾਈ ਤੁਸੀਂ ਇੱਧਰੋਂ ਤੁਰ ਕੇ ਆਣਾ, ਭਾਈ ਨੇ ਉਧਰੋਂ ਮੂਹਰੇ ਤੁਰ ਕੇ ਆ ਰਹੇ ਆ।
ਕਿਉਂਕਿ ਅਜੇ ਥੋੜਾ ਜਿਹਾ
ਠੀਕ ਹੈ ਜੀ, ਦੇਖੋ।
ਤੁਰ ਕੇ ਆ ਸ਼ਾਟ ਬਸ ਦੇਖਣਾ ਹੀ ਆ, ਕੈਮਰਾ ਲੁੱਕ ਦੇਣੀ ਬਸ ਠੀਕ ਹੈ।
ਕੰਮ ਹੋ ਜਾਊਗਾ ਨਾ ਰੈਡੀ, ਪੋਸਟਰ ਬਣ ਜਾਊਗਾ, ਫੇਰ ਬਣਦਾ। ਠੀਕ ਹੈ।
ਹਾਂਜੀ ਸ਼ਾਮ ਭਾਜੀ, ਤੁਸੀਂ ਉਧਰੋਂ ਤੁਰ ਕੇ ਆਓ ਪਿੱਛੋਂ ਗੱਡੀ ਮੂਹਰੇ ਤੁਰ ਕੇ ਆਉਣਾ, ਭਾਈ ਨੇ ਇੱਧਰ
ਇੱਧਰ ਨੂੰ ਆ ਜਾਓ।
ਹੂੰ ਸ਼ਾਮ ਭਾਈ।
ਲੈਫਟ ਸਾਈਡ ਤੁਰ ਕੇ ਆਉਣਾ। ਹਾਂਜੀ ਭਾਈ ਇੱਧਰ ਆ ਜਾਓ। ਹਾਂਜੀ, ਤੁਸੀਂ ਇੱਧਰੋਂ ਤੁਰ ਕੇ ਆਉਣਾ ਇੱਧਰੋਂ, ਠੀਕ ਹੈ।
ਮਾਰ ਦੋ ਪੈਰ ਜਿਹਾ ਪਰੇ ਨੂੰ।
ਇੱਦਾਂ ਨਾ ਇੱਥੋਂ ਤੁਰ ਕੇ ਗਏ, ਇੱਦਾਂ ਇੱਥੋਂ ਤੁਰ ਕੇ ਗਏ, ਸ਼ਾਮ ਭਾਈ ਇੱਧਰੋਂ ਆ ਰਹੇ ਆ, ਇੱਧਰ ਤੁਰਦੇ ਆ, ਮੈਂ ਇੱਦਾਂ ਆਣੇ ਖੜਦੇ ਆ ਇੱਥੇ ਆਣ ਕੇ ਬਸ।
ਹੂੰ
ਕਿਵੇਂ ਇੱਥੋਂ ਤੁਰ ਕੇ ਗਏ ਬਸ, ਭਾਈ ਇੱਧਰ ਤੁਰ ਕੇ ਆ ਰਹੇ ਆ ਬਸ ਆਣ ਕੇ।
ਤੁਹਾਡੇ ਸਾਹਮਣੇ ਚੱਲ ਰਿਹਾ ਸ਼ੂਟ, ਠੀਕ ਹੈ ਜੀ।
ਹਾਂ, ਉਧਰ ਸ਼ਾਮ ਭਾਈ ਆ ਗਏ ਬਸ। ਇੱਕ ਦਿਨ ਨਾ ਕੈਮਰਾ ਲੁੱਕ ਦੇਖਿਆ ਆਣ ਕੇ ਆ, ਪਹਿਲਾਂ ਕੈਮਰਾ ਲੁੱਕ ਦੇਖਣਾ ਥੋੜਾ ਪਰੇ।
ਚਾਚਾ ਜੀ, ਕੀ ਕਹਿਣਾ ਚਾਹੁੰਦੇ ਸ਼ੂਟ ਤੇ? ਘੈਂਟ ਚੱਲਦਾ?
ਬਹੁਤ ਵਧੀਆ ਜੀ, ਬਹੁਤ
ਧੱਕ ਪੈ ਰਹੀ ਆ?
ਨਹੀਂ ਨਹੀਂ, ਬਸ
ਆਨੰਦ ਆ ਰਿਹਾ ਆ।
ਹਾਂ, ਧੱਕ ਪੈ ਰਹੀ ਆ।
ਇਦਾਂ ਹੀ
ਸਾਡੇ ਵੱਡੇ ਭਰਾ ਹੈਪੀ Goraya ਜੀ ਦੀ ਬਦੌਲਤ ਇਹ
ਹਾਂ
ਕੈਮਰੇ ਵੱਲ ਝਾਕਣਾ ਸੀ ਇੱਧਰ
ਹਾਂ, ਕੈਮਰਾ
ਸਾਰਾ ਕੁਝ ਹੋ ਰਿਹਾ ਜੀ।
ਇਕੱਠੇ ਲੈਣਾ।
ਜਦੋਂ ਕਲੋਜ਼ ਆ ਉਦੋਂ ਕੈਮਰਾ ਦੇਖਣਾ, ਠੀਕ ਹੈ।
ਹਾਂ, ਠੀਕ ਹੈ।
ਆ ਜਾਓ ਭਾਈ, ਪਿੱਛੇ ਆਇਓ ਮਾੜਾ।
ਤੇ
ਪਰ ਬੁਲਾਉਣਾ ਤਾਂ ਨਹੀਂ ਆਪਸ ਚ?
ਨਹੀਂ ਬੁਲਾਉਣਾ ਨਹੀਂ, ਬੁਲਾਉਣਾ ਨਹੀਂ, ਬੁਲਾਉਣਾ ਵਾਲਾ ਕੰਮ ਨਹੀਂ।
ਓਕੇ,
ਪਰਛਾਵੇਂ ਪਿੱਛੇ ਕਰੋ ਸਿਰ ਸਾਰੇ।
ਥੋੜਾ ਸ਼ਾਮ ਭਾਈ ਅੱਗੇ ਆਓ।
ਭਾਈ ਸਾਹਿਬ, ਇੱਧਰ ਪਿੱਛੇ ਆ ਜਾਓ।
ਭਾਈ ਤੂੰ ਥੋੜਾ ਅੱਗੇ, ਥੋੜਾ ਅੱਗੇ ਵਿੱਚ ਫਰੇਮ ਚ ਆਇਓ ਪਹਿਲਾਂ।
ਧੱਕ ਪੈ ਰਹੀ ਆ ਪੂਰੀ, ਠੀਕ ਹੈ ਜੀ।
ਭਾਈ ਤੁਸੀਂ ਫਰੇਮ ਚ ਆ ਜਾਓ।
ਠੀਕ ਹੈ ਜੀ।
ਤੇ ਸ਼ਾਟ ਚੱਲ ਰਿਹਾ ਦੂਜਾ, ਇੱਧਰ ਦੇਖੋ ਸ਼ੂਟਿੰਗ ਕੈਮਰੇ ਲੱਗ।
ਕੈਮਰਾ ਲੁੱਕ ਹਜੇ ਪਹਿਲਾਂ ਨਹੀਂ ਦੇਖਣਾ, ਬਾਅਦ ਦੇਖਣਾ ਕੈਮਰਾ ਲੁੱਕ ਕਰਕੇ।
ਬਾਅਦ
ਆ ਜਾਓ,
ਹੂੰ ਚੱਲ ਰਿਹਾ ਸ਼ਾਮ ਭਾਜੀ।
ਆ ਜਾਓ ਥੋੜਾ ਭਾਈ ਤੇਜ਼, ਸ਼ਾਮ ਭਾਈ ਤੇਜ਼ ਥੋੜਾ।
ਇਹ ਵੀ ਨੇ ਗਾਣਾ ਗਾਣਾ ਲਿਖਿਆ ਜੀ,
ਦੇਖੋ ਇਹਦਾ ਕੈਮਰਾ ਲੁੱਕ ਦੇ ਬਸ। ਹਾਂ, ਨਹੀਂ ਉਹ ਭਾਈ ਨੇ ਕਵਰ ਕਰ ਲਿਆ, ਭਾਈ ਨੇ ਕਵਰ ਕਰ ਲਿਆ, ਉਹਨੇ ਕਵਰ ਕਰ ਲਿਆ।
ਨਾ ਭਾਜੀ, ਤੁਸੀਂ ਇੱਧਰ ਆਉਣਾ ਸੀਗਾ।
ਕਵਰ ਕਰ ਲਿਆ ਭਾਈ ਨੇ। ਚਲੋ ਕੋਈ
ਰਾਜਾ ਭਾਈ, ਤੁਸੀਂ ਟਾਇਰ ਦੇ ਕੋਲ ਰੁਕ ਜਾਈਓ।
ਟਾਇਰ ਦੇ ਕੋਲ ਰੁਕ ਜਾ ਪਿੱਛੇ, ਟਾਇਰ ਦੇ ਟਾਇਰ ਦੇ ਕੋਲ ਹੀ ਰੁਕ ਜੀ ਬਸ।
ਠੀਕ ਹੈ,
ਥੋੜਾ ਅੱਗੇ ਆ ਭਾਈ।
ਹੂੰ ਦੇਖੋ ਕਿੰਨੀ ਮਿਹਨਤ ਲੱਗ ਰਹੀ ਆ,
ਬਰਾਬਰ ਤੁਸੀਂ ਫਟਾਫਟ ਮੇਰੇ ਨਾਲ ਲਾ ਲਓ।
ਠੀਕ ਹੈ ਜੀ। ਲਾਈਵ ਹੋ ਜਾਣਾ ਵੱਡਾ।
ਐਕਸ਼ਨ, ਆ ਜਾਓ। ਦੇਖੋ, ਲੁੱਕ ਦਿਓ, ਬਸ ਖੜ ਜਾ ਇੱਥੇ ਬਸ।
ਧੱਕ ਪੈ ਰਹੀ ਆ ਪੂਰੀ,
ਥੋੜਾ ਏਦਾਂ ਕਰ ਦਿਓ, ਉਹ ਗਾਣਾ ਪਲੇ ਕਰ ਦਿਓ ਮਾੜਾ ਹਲਕਾ ਫਿਲਰ ਲੈ ਲਈਏ ਇੱਦਾਂ। ਗਾਣਾ ਪਲੇ ਕਰਿਓ ਮਾੜਾ।
ਠੀਕ ਹੈ।
ਜਾਓ ਜੀ, ਮੁੱਕ ਕਿੱਥੇ ਗਏ?
ਬਸ ਨੇੜੇ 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 ਭਾਈ, ਨੇੜੇ ਨੇੜੇ ਹੋ ਜਾਓ, ਨੇੜੇ ਥੋੜਾ ਕਲੋਜ਼ ਤੋਂ ਆ ਜਾਓ, ਥੋੜਾ ਕਲੋਜ਼ ਤੋਂ ਆ ਜਾਓ।
ਹੂੰ
ਮੇਰਾ ਤੁਹਾਡੇ ਕੋਲੇ ਰੱਖੋ ਫਿਰ।
ਚੱਲ ਰਿਹਾ ਪੂਰਾ ਸ਼ੂਟ, ਠੀਕ ਹੈ ਜੀ।
ਮੇਰੇ ਗਾਣਾ ਲਾਉਣ ਲੱਗਾ। ਚਲੋ।
ਹੂੰ
ਭਾਈ ਨੇੜੇ ਆਇਓ, ਥੋੜਾ ਨੇੜੇ ਆਓ।
ਬੇਗਮਪੁਰਾ ਨਹੀਂ,
ਉਦੋਂ ਬਾਅਦ ਖੜੀ ਕਰ ਲੈਣੇ ਦੋਨੇ।
ਏਦਾਂ ਹੀ ਕਰੋ।
ਆ ਜਾਓ, ਆ ਜੀ ਭਾਜੀ।
ਦੋਨਾਂ ਬਰਾਬਰ ਹੀ।
ਆ ਜਾਓ। ਦੇਖੋ ਕੈਮਰਾ, ਖੜ ਗਏ ਇੱਥੇ।
ਤੱਕ ਰਿਹਾ ਪੂਰਾ,
ਹਾਂ,
ਚੱਲ ਰਿਹਾ ਸ਼ੂਟ। ਸ਼ੇਅਰ ਕਰ ਦਿਓ, ਲਾਈਕ ਕਰਿਓ ਪੀ ਬੀ ਜ਼ੀਰੋ ਅੱਠ।
ਘੈਂਟ ਆ ਸ਼ਾਟ ਬਸ, ਆ ਚਾਹੀ ਚਾਹੀਦੀ ਸ਼ਾਟ। ਆਇਓ ਗੱਡੀ ਉੱਤੇ ਖੜਾ ਦਿਓ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਇੱਥੇ ਸ਼ਾਮ ਭਾਈ ਕੱਲਿਆਂ ਦਾ ਵੀ ਲੈ ਲੈ ਮੇਰੇ ਵਾਲੇ ਲਈ।
ਤੱਕਦੇ ਹਾਂ ਅਗਲੇ ਲਾਈਵ ਤੇ ਰੁਕ ਕੇ।